Three sir.
ਦੇਖੋ, ਇਸ ਵੇਲੇ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ ਜਾਂ ਪੰਜਾਬ ਦੇ ਅੰਦਰ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਆ, ਇਹ ਦੋਵੇਂ ਸਰਕਾਰਾਂ ਇੱਕ ਤਾਂ ਨਾਗਪੁਰ ਦੇ ਦਿਸ਼ਾ ਨਿਰਦੇਸ਼ ਤੇ ਦੂਸਰੇ ਕਾਰਪੋਰੇਟ ਪੱਖੀ ਨੀਤੀਆਂ ਦੇ ਆਧਾਰ ਤੇ ਆਪ ਦਾ ਦੇਸ਼ ਦੇ ਵਿੱਚ ਵਿਕਾਸ ਦੇ ਨਾਂ ਤੇ ਔਰ ਜਿਵੇਂ ਚੋਣਾਂ ਦੇ ਵਿੱਚ ਫਿਰਕੂਪੁਣਾ ਵਰਤ ਕੇ ਭਾਜਪਾ ਇਲੈਕਸ਼ਨਾਂ ਜਿੱਤਦੀ ਆ ਤੇ ਪੰਜਾਬ ਸਰਕਾਰ ਵੀ ਉਹਦੇ ਤਰਜ਼ ਤੇ ਚੱਲਦਿਆਂ ਹੋਇਆ ਅੱਗੇ ਵੱਧ ਰਹੀ ਹੈਗੀ ਆ। ਜਿਵੇਂ ਅਸੀਂ ਦੋਵੇਂ ਵੱਡੇ ਅੰਦੋਲਨਾਂ ਵਿੱਚ, ਦਿੱਲੀ ਅੰਦੋਲਨ ਦੋ ਵਿੱਚ ਦੇਖਿਆ ਸੀਗਾ, ਹਰਿਆਣੇ ਦੀ ਇਲੈਕਸ਼ਨ ਵਿੱਚ ਜਾਟ ਵਰਸਸ ਆਲ ਵਰਤਿਆ ਸੀਗਾ। ਪੰਜਾਬ ਅੰਦਰ ਵੀ ਜਿਹੜਾ ਮੰਤਰ ਇਸ ਵੇਲੇ ਗ੍ਰਹਿ ਮੰਤਰੀ ਨੇ ਦਿੱਤਾ ਵਾ ਭਗਵੰਤ ਮਾਨ ਨੂੰ, ਇਹ ਕਿਸਾਨ ਮਜ਼ਦੂਰ ਵਰਸਸ ਸ਼ਹਿਰੀ ਅਤੇ ਵਪਾਰੀ, ਇਹ ਕਰਕੇ ਜਿਹੜੀ ਆ ਉਹ ਲੁਧਿਆਣੇ ਦੀ ਇਲੈਕਸ਼ਨ ਜਿੱਤਣਾ ਚਾਹੁੰਦੇ ਨੇ। ਔਰ ਜਿਹੜੀਆਂ ਗੱਲਾਂ ਉਹਨਾਂ ਨੇ ਕੱਲ੍ਹ ਕਹੀਆਂ ਨੇ, ਉਹ ਕਹਿੰਦੇ ਅਸੀਂ ਸਰਕਾਰੀ ਸਕੂਲਾਂ 'ਚ ਪੜ੍ਹੇ ਆ, ਤੇ ਪਰ ਜਿੰਨੀਆਂ ਵੀ ਆ ਅਮਨ ਅਰੋੜਾ ਜੀ ਲੈਂਡ ਪੂਲਿੰਗ ਸ਼ਬਦ ਵਰਤਦੇ ਆ, ਪੰਜਾਬੀ ਦਾ ਹੀ ਹੋਣਾ ਵਾ, ਠੀਕ ਹੈ ਨਾ? ਉਹ ਸਰਕਾਰੀ ਸਕੂਲਾਂ ਵਾਲੇ ਬੋਲਦੇ ਅੰਗਰੇਜ਼ੀ ਨੇ ਸਾਰੇ। ਔਰ ਜਿਹੜਾ ਹੁਣ ਉਹਨਾਂ ਨੇ ਕੱਢ ਕੇ ਲਿਆਂਦਾ ਵਾ ਵੀ ਅਸੀਂ ਜਿਹੜਾ ਵਾ ਵਿਕਾਸ ਹੈ ਅਰਬਨ ਏਰੀਏ ਦਾ, ਅਰਬਨਾਈਜੇਸ਼ਨ ਕਰਨਾ ਜਿਹੜਾ, ਉਹਦੇ ਵਿੱਚ ਜਿਹੜੇ ਆ ਪਹਿਲੋਂ ਸਾਡੇ ਤੇ ਵੀ ਇਲਜ਼ਾਮ ਲਾਇਆ ਵੀ ਇਹ ਵੀ ਗੁੰਮਰਾਹ ਕਰ ਰਹੇ, ਵਿਰੋਧੀ ਧਿਰਾਂ ਵੀ ਗੁੰਮਰਾਹ ਕਰ ਰਹੀਆਂ। ਉਹ ਕਹਿੰਦੇ ਜੀ ਆਪਾਂ ਹਜ਼ਾਰ ਜਿਹੜਾ ਗਜ ਆ ਇਹ ਉਹਨੂੰ ਦੇਣਾ ਵਾ ਰੈਜ਼ੀਡੈਂਸ ਵਾਸਤੇ ਤੇ ਦੋ ਸੌ ਗਜ ਜਿਹੜਾ ਵਪਾਰਕ ਕੰਮਾਂ ਵਾਸਤੇ ਦੇਣਾ ਵਾ। ਮੈਂ ਕਿਸੇ ਪਟਵਾਰੀ ਨੂੰ ਪੁੱਛਣ ਡਿਆ ਸੀ ਵੀ ਇਹ ਕਿਸਾਨਾਂ ਵਾਸਤੇ ਮਰਲਿਆਂ 'ਚ ਸੌਖਾ ਕਰੋ, ਤੇ ਉਹ ਲਗਭਗ ਤੇਤੀ ਕੁ ਮਰਲੇ ਬਣਦਾ ਹੈਗਾ ਵਾ ਇੱਕ ਤੇ ਛੇ ਤੋਂ ਸੱਤ ਮਰਲੇ। ਜੇ ਦੋਵਾਂ ਦੀ ਕਰੀਏ ਦੋ ਕਨਾਲਾਂ ਜਗ੍ਹਾ, ਇੱਕ ਕਿੱਲੇ ਵਿੱਚ ਅੱਠ ਕਨਾਲਾਂ ਜਗ੍ਹਾ ਹੁੰਦੀ, ਜੇ ਇੱਕ ਕਿੱਲਾ ਲਿਆ ਜਾਊਗਾ ਤੇ ਦੋ ਕਨਾਲਾਂ ਵਾਪਸ ਆਉਣਗੀਆਂ। ਔਰ ਅਸੀਂ ਕਹਿੰਦੇ ਆ ਵੀ ਤੁਸੀਂ ਕਹਿੰਦੇ ਹੋ ਪਿੰਡਾਂ 'ਚੋਂ ਸਰਕਾਰ ਚੱਲਣੀ ਆ, ਤੇ ਹੁਣ ਜੇ ਪਿੰਡਾਂ 'ਚੋਂ ਸਰਕਾਰ ਚੱਲਦੀ ਹੁੰਦੀ ਤਾਂ ਫੈਸਲਾ ਚੰਡੀਗੜ੍ਹੋਂ ਨਹੀਂ ਸੀ ਹੋਣਾ ਚਾਹੀਦਾ। ਉਹ ਜਿਹੜੇ ਚੁਤਾਲੀ ਪਿੰਡ ਨੇ ਉਹਨਾਂ ਕੋਲ ਪਹਿਲਾਂ ਤੁਸੀਂ ਪਿੰਡਾਂ 'ਚੋਂ ਫੈਸਲਾ ਕਰਕੇ ਆਉਂਦੇ ਹੋ ਤਾਂ ਤੁਹਾਨੂੰ ਬਾਰ-ਬਾਰ ਪਾਲਿਸੀ ਰਿਪੀਟ ਨਹੀਂ ਸੀ ਕਰਨੀ ਪੈਣੀ। ਇਹ ਵਪਾਰੀ ਵਰਗ ਨੂੰ, ਕਾਰਪੋਰੇਟ ਨੂੰ ਖੁਸ਼ ਕਰਨ ਵਾਸਤੇ ਅਰਬਾਈਜੇਸ਼ਨ ਦਾ ਜਿਹੜਾ ਉਹ ਪ੍ਰੋਜੈਕਟ ਆ ਉਹ ਲਿਆਂਦਾ ਜਾ ਰਿਹਾ। ਦੁੱਖ ਦੀ ਗੱਲ ਆ ਵੀ ਇਹ ਪਹਿਲੀਆਂ ਸਰਕਾਰਾਂ ਨੇ ਵੀ ਲਿਆਂਦਾ। ਮੋਹਾਲੀ ਅੰਦਰ ਕਹਿੰਦੇ ਸੀ ਕੱਲੀ ਇਹਦੀ ਪ੍ਰਾਵਧਾਨ ਸੀ, ਹੁਣ ਕਹਿੰਦੇ ਪੂਰਾ ਆਲ ਐਂਡ ਆਲ ਪੰਜਾਬ ਦੇ ਅੰਦਰ ਇਸ ਕਿਸਮ ਦਾ ਸ਼ਹਿਰੀਕਰਨ ਡਿਵੈਲਪਮੈਂਟ ਆਪਾਂ ਕਰਾਂਗੇ। ਇਹਦਾ ਮਤਲਬ ਅੰਮ੍ਰਿਤਸਰ ਦੇ ਵਿੱਚ ਵੀ ਹੋ ਸਕਦਾ ਦਰਜਨਾਂ ਪਿੰਡ ਉਜਾੜੇ ਜਾਣ ਤੇ ਇਸ ਕਿਸਮ ਦੀ ਪਾਲਿਸੀ ਲਿਆਂਦੀ ਜਾਵੇ। ਜੇ ਉਹ ਕਹਿੰਦੇ ਆ ਵੀ ਅਸੀਂ ਜ਼ਬਰਦਸਤੀ ਕਿਸਾਨਾਂ ਦੀ ਜ਼ਮੀਨ ਅਕਵਾਇਰ ਨਹੀਂ ਕਰਾਂਗੇ, ਜਿਹੜਾ ਅਮਨ ਅਰੋੜਾ ਜੀ ਕਹਿੰਦੇ ਆ ਕਿਸਾਨ ਦੀ ਮਰਜ਼ੀ ਹੋਊਗੀ, ਜਿਹੜੇ ਉਹ ਸ਼ਬਦ ਵਰਤਦੇ ਆ, ਉਹ ਕਹਿੰਦੇ ਜੋ ਕੁਝ ਅਸੀਂ ਕਰ ਰਹੇ ਆ ਉਹਦੇ ਵਿੱਚ ਜਿਹੜਾ ਡਿਵੈਲਪਰ ਆ, ਜਿਹਨੇ ਜ਼ਮੀਨ ਡਿਵੈਲਪ ਕਰਨੀ ਆ, ਆ ਜਿਹੜੀ ਕੰਪਨੀ ਆ ਜਾਂ ਕਿਸਾਨ ਆ, ਮਿਲ ਕੇ ਕੰਮ ਕਰਨਗੇ। ਹੁਣ ਡਿਵੈਲਪਰ ਕਿਹੜਾ ਵਾ? ਉਹ ਇਹਨਾਂ ਦਾ ਹੀ ਵਪਾਰੀ ਹੋਣਾ, ਔਰ ਕਿਸਾਨ ਮਾਲਕ ਤੇ ਕੰਪਨੀਆਂ ਕਿੰਨਾ ਗਿਆ। ਇਸ ਬਿਆਨ ਤੇ ਕਿਵੇਂ ਯਕੀਨ ਕੀਤਾ ਜਾਵੇ ਕਿਸਾਨਾਂ ਨੂੰ ਕੁਝ ਮਿਲ ਜੂਗਾ? ਕਿਉਂ? ਇਹੀ ਭਗਵੰਤ ਮਾਨ ਜੀ ਸੀ ਜਿਹੜੇ ਕਹਿੰਦੇ ਸੀ ਵੀ ਜਿਹੜੀ ਵੀ ਮੰਡੀ 'ਚ ਫਸਲ ਆ ਜੂ, ਟਰਾਲੀ ਜਿਹੜੀ ਲੱਥ ਗਈ ਮੰਡੀ 'ਚ, ਉਹ ਖਰੀਦਣ ਦੀ ਗਰੰਟੀ ਸਾਡੀ ਹੋਊਗੀ। ਉਹ ਕਿੱਥੇ ਗਈ ਅੱਜ? ਉਹਨੂੰ ਕਿਵੇਂ ਮੰਨ ਲਈਏ? ਜਾਂ ਕਹਿੰਦੇ ਸੀ ਭਾਰਤਮਾਲਾ ਯੋਜਨਾ ਤਹਿਤ ਜਿਹੜੀਆਂ ਜ਼ਮੀਨਾਂ ਅਕਵਾਇਰ ਹੋ ਰਹੀਆਂ, ਉਹਨਾਂ ਦਾ ਮੁਆਵਜ਼ਾ ਦਿੱਤੇ ਤੋਂ ਬਗੈਰ ਅਸੀਂ ਜ਼ਮੀਨਾਂ ਅਕਵਾਇਰ ਨਹੀਂ ਕਰਾਂਗੇ, ਉਹ ਕਿੱਥੇ ਗਈ? ਅਮਨ ਅਰੋੜਾ ਜੀ ਵੀ ਕੈਬਨਿਟ ਮੰਤਰੀ ਨੇ, ਤੇ ਜਿਹੜੀ ਬੀਬੀ ਕਹਿੰਦੀ ਚੁਟਕੀਆਂ ਦੇ ਵਿੱਚ ਐਮਐਸਪੀ ਦੇਣੀ ਆ, ਉਹ ਵੀ ਕੈਬਨਿਟ ਮਿਨਿਸਟਰ ਸੀ। ਜੇ ਉਹਨਾਂ ਦੇ ਬਿਆਨ ਅੱਜ ਪੂਰੇ ਨਹੀਂ ਹੋਏ, ਨਸ਼ੇ ਵਾਲੇ ਮੁੱਦੇ ਤੇ ਚਾਰ ਮਹੀਨਿਆਂ ਵਿੱਚ ਨਸ਼ਾ ਬੰਦ ਨਹੀਂ ਹੋਇਆ, ਤੇ ਜੋ ਕੁਝ ਲੈਂਡ ਪੂਲਿੰਗ ਨੂੰ ਲੈ ਕੇ ਸਰਕਾਰ ਸਫਾਈ ਦੇ ਰਹੀ ਆ, ਉਹ ਤੇ ਅਸੀਂ ਭਰੋਸਾ ਕਿਵੇਂ ਕਰੀਏ ਵੀ ਇਹ ਕੱਲ ਨੂੰ ਠੀਕ? ਤੋਂ ਕਿਸਾਨਾਂ ਦਾ ਜ਼ਮੀਨਾਂ ਤੇ ਉਜਾੜਾ ਇਹ ਤੈਅ ਹੈਗਾ ਵਾ। ਔਰ ਇਹ ਲੁਧਿਆਣੇ ਦੀ ਇਲੈਕਸ਼ਨ ਜਿੱਤਣ ਵਾਸਤੇ, ਕਾਰਪੋਰੇਟਾਂ ਤੋਂ ਵਪਾਰੀਆਂ ਨੂੰ ਖੁਸ਼ ਕਰਨ ਵਾਸਤੇ ਕਿਸਾਨ ਮਜ਼ਦੂਰ ਵਰਸਸ ਸ਼ਹਿਰੀ ਤੇ ਦੁਕਾਨਦਾਰ ਬਣਾ ਕੇ, ਭਾਵੇਂ ਕਿ ਕਾਰਪੋਰੇਟ ਦਾ ਏਜੰਡਾ ਛੋਟੇ ਦੁਕਾਨਦਾਰਾਂ ਨੂੰ ਵੀ ਉਜਾੜਨਾ ਵਾ। ਜਿਹੜਾ ਆਨਲਾਈਨ ਵਪਾਰ ਆ ਰਿਹਾ, ਚਾਹੇ ਜੀਓ ਮਾਰਟ ਹੋਵੇ, ਚਾਹੇ ਹੋਰ ਕੰਪਨੀਆਂ ਹੋਣ, ਇਹ ਸਾਰੀਆਂ ਆਨਲਾਈਨ ਵਪਾਰ ਵਿੱਚ ਆ ਰਹੀਆਂ ਨੇ, ਦੁਕਾਨਦਾਰੀ ਤੇ ਮਾੜਾ ਅਸਰ ਪੈ ਰਿਹਾ ਹੈਗਾ। ਛੋਟਾ ਲਘੂ ਉਦਯੋਗ ਵੀ ਮਾਰਿਆ ਜਾ ਰਿਹਾ। ਜਿਵੇਂ ਤੁਹਾਨੂੰ ਇੱਕ ਘਟਨਾ ਚੇਤੇ ਕਰਾਵਾਂ, ਪੰਚਕੂਲਾ 'ਚ ਇੱਕ ਜਿਹੜੇ ਵਪਾਰੀ ਨੇ, ਪੂਰੇ ਟੱਬਰ ਨੇ ਖੁਦਕੁਸ਼ੀ ਕੀਤੀ ਕਿਉਂਕਿ ਕਰੋੜਾਂ ਦਾ ਕਰਜ਼ਾ ਚੜ ਗਿਆ। ਛੋਟਾ ਲਘੂ ਉਦਯੋਗ ਵੀ ਖਤਰੇ 'ਚ ਹੈਗਾ ਵਾ, ਕਾਰਪੋਰੇਟ ਉਹ ਖਾ ਰਿਹਾ। ਤੋਂ ਅਸੀਂ ਕਹਿੰਦੇ ਜ਼ਮੀਨਾਂ ਤੇ ਸਰਕਾਰ ਦੀ ਨੀਤੀ ਸਪਸ਼ਟ ਨਹੀਂ ਹੈਗੀ। ਜਿਹੜੇ ਮੈਂ ਤੁਹਾਨੂੰ ਦੋ ਤਿੰਨ ਅੰਕੜੇ ਦੱਸਣੇ, ਇੱਕ ਤਾਂ ਸਾਡੇ ਅੰਮ੍ਰਿਤਸਰ ਦਾ ਵਾ। ਇੱਥੇ ਤੁਹਾਡੇ ਅੰਮ੍ਰਿਤਸਰ ਦੇ ਵਿੱਚ ਸਾਡਾ ਕਿਸਾਨ ਆਪਣਾ ਕੁਲਦੀਪ ਸਿੰਘ ਅਸੀਂ ਨਾਲ ਲੈ ਕੇ ਆਏ ਸੀ। ਆ ਸਾਡੇ ਅੰਮ੍ਰਿਤਸਰ ਦੇ ਮਾਨਾ ਵਾਲਾ ਵਾ, ਜਿਹੜਾ ਸੜਕ ਤੇ ਤੁਸੀਂ ਸਾਰੇ ਪੱਤਰਕਾਰ ਵੀਰ ਜਾਣਦੇ ਹੋ। ਇਹ ਜਿਹੜੀ ਮਾਰਕੀਟ ਰੇਟ ਹੈ ਤੇ ਉੱਨੀ ਕਰੋੜ ਰੁਪਏ ਦਾ ਵਾ, ਇਹਨਾਂ ਨੂੰ ਰੁਪਈਆ ਮਿਲਦਾ ਹੈ। ਜਿਹੜਾ ਸਰਕਾਰ ਜ਼ਮੀਨ ਅਕਵਾਇਰ ਕਰ ਰਹੀ ਆ, ਦੋ ਕਰੋੜ ਚਾਲੀ ਲੱਖ ਚ ਕਰ ਰਹੀ ਹੈਗੀ ਆ। ਹੁਣ ਦੱਸੋ, ਉੱਨੀ ਕਰੋੜ ਦੀ ਚੀਜ਼ ਕਿਸਾਨ ਜਿਹੜਾ ਵਾ ਇਹ ਕਿਉਂ ਦੇ ਦੇਵੇ ਇਹਨਾਂ ਨੂੰ ਦੋ ਕਰੋੜ ਚਾਲੀ ਲੱਖ? ਤੇ ਬਾਈ ਫੋਰਸ ਡੀਡੀਆਈ ਸਕੂਲ ਹੈ, ਉਹਦੇ ਨੇੜੇ ਇਹਨਾਂ ਦਾ ਲੈਣ ਦੇਣ ਆ। ਤੇ ਦੂਸਰਾ ਜਿਹੜੇ ਗੁਰਦਾਸਪੁਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਜਿਹੜੇ ਮੈਂ ਅੰਕੜੇ ਇਕੱਠੇ ਕੀਤੇ ਸੀ, ਪਿੰਡ ਭਰਥ ਆ, ਜਿੱਥੇ ਸਰਕਾਰ ਅਵਾਰਡ ਕਰਦੀ ਆ, ਇੱਕ ਕਿਸਾਨ ਸੂਬਾ ਸਿੰਘ ਆ, ਉਹਦਾ ਛੱਬੀ ਲੱਖ ਨੂੰ ਅਵਾਰਡ ਹੁੰਦਾ। ਉਸੇ ਦੇ ਨਾਲ ਹੀ ਦੂਜਾ ਕਿਸਾਨ ਹੈਗਾ ਬਲਬੀਰ ਸਿੰਘ, ਉਹਦਾ ਪਚਵੰਜਾ ਲੱਖ ਨੂੰ ਅਵਾਰਡ ਕਰਦੇ। ਹੁਣ ਇੰਨਾ ਫਰਕ ਕਿਉਂ? ਉਹ ਕਿਉਂ ਆ ਵੀ ਜਿਹੜੇ ਜਿਹੜੇ ਭ੍ਰਸ਼ਟਾਚਾਰ ਕੀਤਾ, ਜੇ ਕਿਸੇ ਨੇ ਪੈਸੇ ਦੇ ਦਿੱਤੇ, ਮੌਕੇ ਦੇ ਅਫਸਰ ਨੇ ਚੱਕੀ ਪਾਤੀ, ਚੱਕੀ ਚਾਹੇ ਹੈਗੀ ਆ ਚਾਹੇ ਨਹੀਂ ਹੈਗੀ ਆ, ਤੇ ਉਹਦੇ ਰੇਟ ਦੂਣੇ ਤੀਣੇ ਵੱਧ ਗਏ।
ਜੇ ਭ੍ਰਸ਼ਟਾਚਾਰ ਕਿਸੇ ਐਸਡੀਐਮ ਨੂੰ ਦੇ ਦਿੱਤਾ ਕਿਸੇ ਨੇ ਪੈਸਾ ਵੀ ਸਾਡਾ ਇੱਥੇ ਡੇਅਰੀ ਫਾਰਮ ਪਾ ਦਿਓ, ਤਾਂ ਕਮਰਸ਼ੀਅਲਾਈਜੇਸ਼ਨ ਹੋ ਗਈ, ਉਹਨੂੰ ਚਾਰ ਪੈਸੇ ਵੱਧ ਮਿਲ ਗਏ, ਦੂਜੇ ਨੂੰ ਪੈਸੇ ਕੋਈ ਨਾ ਮਿਲੇ। ਤਾਂ ਭ੍ਰਸ਼ਟਾਚਾਰ ਬਹੁਤ ਵੱਡੇ ਪੱਧਰ ਤੇ ਆ। ਤੇ ਜਿਵੇਂ ਸਰਕਾਰ ਨੇ ਪਹਿਲੋਂ ਸਾਨੂੰ ਆਰਬੀਟ੍ਰੇਸ਼ਨ ਚ ਘੱਲਿਆ ਵੀ ਹੁਣ ਅਵਾਰਡ ਤਾਂ ਕਰ ਦਿੱਤੇ ਗਏ ਆ, ਕੋਈ ਪੁੱਛ ਕੇ ਨਹੀਂ, ਫਿਰ ਆਰ ਆਰਬੀਟ੍ਰੇਸ਼ਨ ਨੂੰ ਹਾਈ ਕੋਰਟ ਨੇ ਖਤਮ ਕਰ ਦਿੱਤਾ। ਗੁਰਦਾਸਪੁਰ ਦੇ ਵਿੱਚ ਜਿਵੇਂ ਜ਼ਬਰ ਕਰਕੇ ਤੁਸੀਂ ਸਾਰਿਆਂ ਨੇ ਵੇਖਿਆ ਹੋਣਾ, ਜਿਵੇਂ ਕੁੱਟ ਮਾਰ ਕੇ ਜ਼ਮੀਨਾਂ ਤੇ ਕਬਜ਼ੇ ਲਏ ਆ, ਹੁਣ ਸੁਪਰੀਮ ਕੋਰਟ ਨੇ ਆਰਬੀਟ੍ਰੇਸ਼ਨ ਬਹਾਲ ਕਰਤਾ। ਅਸੀਂ ਹੁਣ ਕਹਿ ਰਹੇ ਪੰਜਾਬ ਸਰਕਾਰ ਨੂੰ ਫਿਰ ਉਹਨਾਂ ਦੇ ਫੈਸਲੇ ਲਾਗੂ ਕਰੋ, ਔਰ ਜਿੰਨੀ ਦੇਰ ਤੱਕ ਥਰੂ ਆਊਟ ਪੂਰੇ ਪੰਜਾਬ ਦੇ ਅੰਦਰ ਤੁਸੀਂ ਕਿਸਾਨਾਂ ਨੂੰ ਪੈਸੇ ਦੇ ਨਹੀਂ ਦਿੰਦੇ ਹੈਗੇ, ਓਨਾ ਦੇਰ ਤੱਕ ਜ਼ਮੀਨਾਂ ਤੇ ਕਬਜ਼ਾ ਨਾ ਲਵੋ। ਔਰ ਜਿਹੜਾ ਸਾਡੀਆਂ ਇਹ ਇਹ ਉਹ ਕਹਿੰਦੇ ਤੁਸੀਂ ਭਰਮ ਫੈਲਾਉਂਦੇ ਜੇ, ਦਾਅਵਾ ਸਾਡਾ ਵੀ ਜਿਵੇਂ ਕੌਮੀ ਖੇਤੀ ਨੀਤੀ ਖਰੜਾ ਕੇਂਦਰ ਨੇ ਲਿਆਂਦਾ, ਔਰ ਜਿਵੇਂ ਹੁਣ ਪਹਿਲੋਂ ਹੀ ਤੁਸੀਂ ਕਿਤੇ ਅੰਕੜੇ ਲੱਭੋ, ਖੇਤੀ ਹੇਠ ਜ਼ਮੀਨਾਂ ਘਟ ਰਹੀਆਂ ਨੇ, ਪੰਜਾਬ ਖੇਤੀ ਹੇਠ ਹੀ ਪਲਦਾ ਫੁੱਲਦਾ ਵਾ। ਔਰ ਜਿੱਦਾਂ ਅਰਬਨਾਈਜੇਸ਼ਨ ਹੁਣ ਕਰਨ ਜਾ ਰਹੀ ਹੈ ਸਰਕਾਰ, ਹਜੇ ਇੱਕ ਕਹਿੰਦੇ ਆ ਵੀ ਤੁਹਾਨੂੰ ਲਾਈਨ ਦੇਣੀ ਵੱਡੀ ਪੈ ਗਿਆ, ਤੋਂ ਲਗਾਤਾਰ ਖੇਤੀ ਚੋਂ ਜ਼ਮੀਨਾਂ ਕੱਢੀਆਂ ਜਾ ਰਹੀਆਂ ਨੇ, ਔਰ ਅਸਲ ਕਿਸਾਨਾਂ ਦੀਆਂ ਜ਼ਮੀਨਾਂ ਤੇ ਹੀ ਕਬਜ਼ਾ ਲੈਣਾ ਕਾਰਪੋਰੇਟ ਨੇ ਅੱਜ ਲੈ ਲੇ ਚਾਹੇ ਦਸ ਸਾਲਾਂ ਨੂੰ ਲੈ ਲਵੇ। ਇੱਕ ਵੱਡਾ ਹਿੱਸਾ ਸਾਡਾ ਕਰਜ਼ਈ ਹੋਇਆ ਪਿਆ ਕਿਸਾਨਾਂ ਦਾ, ਉਹਦੇ ਰੀਜਨ ਹੋਰ ਨੇ ਉਹ ਵੀ। ਤੋਂ ਇਸ ਕਰਕੇ ਭਗਵੰਤ ਮਾਨ ਸਰਕਾਰ ਦਾ ਜਿਹੜਾ ਲੈਂਡ ਪੂਲਿੰਗ ਵਾਲਾ ਫਾਰਮੂਲਾ, ਉਹਨੂੰ ਸਾਡੀ ਜਥੇਬੰਦੀ, ਸਾਡਾ ਮੋਰਚਾ ਕਿਸਾਨ ਮਜ਼ਦੂਰ ਮੋਰਚਾ ਇਹਨੂੰ ਰੱਦ ਕਰਦਾ ਹੈਗਾ ਵੀ ਇਹ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਹੈਗੇ। ਵੈਸੇ ਵੀ ਕਲੋਨੀਆਂ ਬਣ ਹੀ ਰਹੀਆਂ ਸ਼ਹਿਰਾਂ 'ਚ, ਜਾਂ ਤਾਂ ਪੰਜਾਬ ਦੇ ਅੰਦਰ ਕਿਤੇ ਰਿਹਾਇਸ਼ੀ ਦੀ ਕਮੀ ਹੋਵੇ ਵੀ ਨਵੀਆਂ ਕਲੋਨੀਆਂ ਉਸਾਰਨ ਦੀ ਲੋੜ ਅਸੀਂ ਮੰਨ ਲਈਏ, ਅੰਮ੍ਰਿਤਸਰ ਹੋਵੇ ਕਿਤੇ ਹੋਵੇ, ਲੋਕ ਆਪਣੀ ਮਰਜ਼ੀ ਨਾਲ ਪ੍ਰਾਈਵੇਟ ਜਿਹੜੇ ਕਲੋਨੀ ਉਸਾਰੀ ਨੇ ਉਹਨਾਂ ਨੂੰ ਜ਼ਮੀਨਾਂ ਦਿੰਦੇ ਨੇ। ਅਗਲਾ ਇਸ ਵੇਲੇ ਸਾਡੀ ਅਥਾਰਟੀ ਆ, ਉਹ ਉਹਦੀ ਮਨਜ਼ੂਰੀ ਦੇ ਕੇ ਕਲੋਨੀਆਂ ਬਣ ਹੀ ਰਹੀਆਂ ਨੇ, ਤੇ ਨਵਾਂ ਫਾਰਮੂਲਾ ਲਿਆਉਣ ਦੀ ਲੋੜ ਸਾਨੂੰ ਨਹੀਂ ਲੱਗਦਾ ਵੀ ਹੈਗੀ ਆ। ਦੂਸਰਾ ਜਿਹੜਾ ਐਮਐਸਪੀ ਦਾ ਐਲਾਨ ਐਤਕੀ ਪੱਚੀ ਛੱਬੀ ਨੂੰ ਕੇਂਦਰ ਨੇ ਕੀਤਾ ਹੈਗਾ, ਜਿਹੜੇ ਸਾਡੇ ਕੇਂਦਰ ਦੇ ਰਾਜ ਮੰਤਰੀ ਵੈਸ਼ਨੋ ਜੀ ਸੀ, ਜੋ ਕੁਝ ਉਹਨਾਂ ਨੇ ਦੇਸ਼ ਦੇ ਅੱਗੇ ਗੁੰਮਰਾਹ ਕੀਤਾ ਦੇਸ਼ ਨੂੰ, ਉਹਨਾਂ ਨੇ ਬੋਲਣ ਲੱਗਿਆ ਵੀ ਅਸੀਂ ਸੀ ਟੂ ਪੰਜਾਹ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ। ਜਿਹੜਾ ਕੇਂਦਰ ਦਾ ਇੱਕ ਅਦਾਰਾ ਵਾ ਸੀ ਏ ਸੀ ਪੀ, ਜਿਹੜਾ ਫਸਲ ਤੇਈ ਫਸਲਾਂ ਦੇ ਭਾਅ ਐਲਾਨ ਕਰਦਾ ਹੈਗਾ ਵਾ, ਉਹਨੇ A two plus F L ਦੇ ਹਿਸਾਬ ਨਾਲ ਤੇ ਫਸਲਾਂ ਦੇ ਭਾਅ ਦਿੱਤੇ ਹੈਗੇ। ਮੈਂ ਤੁਹਾਡਾ ਅੰਕੜਾ ਇੱਕ ਦੇ ਦਿਆਂ, ਮੇਰੇ ਕੋਲ ਦੂਜੇ ਅੰਕੜੇ ਵੀ ਹੈਗੀ ਆ। ਉਹਦੇ ਮੁਤਾਬਕ ਜਿਹੜਾ ਵਾ ਉਹਨਾਂ ਤੇਈ ਸੌ ਨੱਬੇ ਰੁਪਏ ਹੁਣ ਸਾਨੂੰ ਦੇ ਰਹੇ ਨੇ। ਜਿਹੜਾ ਜਿਹੜੀ ਜਿਹੜਾ ਦਾਅਵਾ ਕਰਦੀ ਆ ਮੋਦੀ ਸਰਕਾਰ ਸੀ ਟੂ ਦੇ ਅਨੁਸਾਰ ਦੋ ਹਜ਼ਾਰ ਨੱਬੇ ਰੁਪਏ ਸਾਡਾ ਲਾਗਤ ਖਰਚਾ ਬਣਦਾ ਸੀ ਟੂ ਦੇ ਅਨੁਸਾਰ, ਔਰ ਜੇ ਸਾਨੂੰ ਭਾਅ ਮਿਲੂਗਾ ਤਾਂ ਇਕੱਤੀ ਸੌ ਪੈਂਤੀ ਰੁਪਏ ਮਿਲੂਗਾ। ਔਰ ਜਿਹੜਾ ਦਾਅਵਾ ਵੈਸ਼ਨਵ ਜੀ ਕਰ ਰਹੇ ਉਹਦੇ ਨਾਲੋਂ ਛੇ ਸੌ ਛਿਆਹਠ ਰੁਪਏ ਸਾਨੂੰ ਘੱਟ ਮਿਲ ਰਹੇ ਆ। ਤਾਂ ਅਸੀਂ ਸਿਰਫ ਸਰਕਾਰ ਨੂੰ ਇਹ ਕਹਿੰਦੇ ਆ ਵੀ ਤੁਸੀਂ ਦੇਸ਼ ਨੂੰ ਗੁੰਮਰਾਹ ਨਾ ਕਰਿਆ ਕਰੋ। ਔਰ ਮੇਰੇ ਕੋਲ ਲਗਭਗ ਜਿੰਨਾ ਜਿੰਨਾ ਫਸਲਾਂ ਦੇ ਭਾਅ ਸਾਨੂੰ ਘੱਟ ਮਿਲ ਰਹੇ ਆ, ਬਹੁਤ ਸਾਰੇ ਤੁਸੀਂ ਦੇਖ ਲਓ, ਕੋਈ ਵੀ ਫਸਲ ਕੱਢ ਲਿਓ, ਜੇ ਮੂੰਗੀ ਵਿੱਚ ਅਸੀਂ ਲਾ ਲਈਏ ਤੇ ਮੂੰਗੀ ਵਿੱਚ ਘੱਟੋ ਘੱਟ ਚੌਵੀ ਸੌ ਛਿਆਲੀ ਰੁਪਏ ਘੱਟ ਮਿਲ ਰਹੇ ਆ। ਹੋਰ ਫਸਲਾਂ ਵੀ ਜਿਵੇਂ ਤੁਸੀਂ ਇਹਦੇ ਵਿੱਚ ਕੱਢੋਗੇ, ਸਨਫਲਾਵਰ ਆ, ਸਨਫਲਾਵਰ ਦੇ ਵਿੱਚ ਅਠਾਰਾਂ ਸੌ ਪੱਚੀ ਰੁਪਏ, ਜਿਹੜੀ ਸੀ ਏ ਸੀ ਪੀ ਦੀ ਰਿਪੋਰਟ ਆ, ਜਿਹੜੀ ਉਹਨਾਂ ਦੀ ਵੈਬਸਾਈਟ ਤੇ ਜਾ ਉਹਦੇ ਮੁਤਾਬਕ ਹੀ ਘੱਟ ਮਿਲ ਰਹੇ ਆ। ਤੇ ਅਸੀਂ ਸਮਝਦੇ ਆ ਵੀ ਸਾਡੇ ਦੇਸ਼ ਨੂੰ ਗੁੰਮਰਾਹ ਕੀਤਾ ਜਾ ਰਿਹਾ। ਅਸੀਂ ਮੋਦੀ ਸਰਕਾਰ ਨੂੰ ਕੇਰਲਾ ਮਾਡਲ ਦੱਸਾਂਗੇ। ਕੇਰਲਾ ਮਾਡਲ ਦੇ ਵਿੱਚ ਉਹਨਾਂ ਨੇ ਸੋਲਾਂ ਫਸਲਾਂ ਤੇ, ਸਬਜ਼ੀਆਂ ਤੇ ਫਲਾਂ ਤੇ ਜਿਹੜਾ ਵਾ ਉਹ ਕੀਮਤ ਸਥਿਰਤਾ ਪ੍ਰੋਗਰਾਮ ਲੈ ਕੇ ਆਂਦਾ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ। ਉਹ ਕਹਿੰਦੇ ਕੱਲਾ ਦਸ ਕਰੋੜ ਰੁਪਈਆ ਵਿੱਚ ਪਾਉਣਾ ਪੈ ਗਿਆ ਤੇ ਜਿਹੜੀਆਂ ਉਹ ਕੀਮਤਾਂ ਤੈਅ ਕੀਤੀਆਂ ਉਹ ਤੋਂ ਹੇਠਾਂ ਕਦੀ ਵੀ ਨਹੀਂ। ਅੱਜ ਪੰਜ ਸਾਲਾਂ ਤੱਕ ਕੁੱਲ ਕੇਰਲਾ ਸਰਕਾਰ ਦਾ ਬੱਤੀ ਕਰੋੜ ਰੁਪਈਆ ਲੱਗਾ ਤੇ ਸੋਲਾਂ ਸਬਜ਼ੀਆਂ ਤੇ ਫਲਾਂ ਦੇ ਉੱਤੇ ਕਦੀ ਵੀ ਕਿਸਾਨਾਂ ਦੇ ਰੇਟ ਹੇਠਾਂ ਨਹੀਂ ਆਏ ਹੈਗੇ। ਜੇ ਕੇਂਦਰ ਚਾਹਵੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਸਾਨੂੰ ਬਣਾ ਕੇ ਦੇਣਾ, ਤਾਂ ਸਾਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਕੋਈ ਜਿਹੜਾ ਮੁਦਰਾ ਕੋਸ਼ ਫੰਡ ਆ, ਜਿਹੜੇ ਉੱਥੋਂ ਦੇ ਮੰਤਰੀ ਨੇ ਰਿਪੋਰਟ ਦਿੱਤੀ ਆ, ਐਤਕੀ ਪਾਕਿਸਤਾਨ ਦੇ ਵਿੱਚ ਫਸਲਾਂ ਦੇ ਰੇਟ ਤੈਅ ਨਹੀਂ ਕੀਤੇ ਗਏ। ਉਹਨਾਂ ਨੇ ਕਹਿਤਾ ਵੀ ਹੁਣ ਰੇਟ ਤੈਅ ਨਹੀਂ ਹੋਣਗੇ। ਇੱਕ ਮਣ ਦਾ ਸੈਂਤੀ ਸੌ ਰੁਪਏ ਰੇਟ ਸੀਗਾ, ਜਾਣੀ ਅਮਰੀਕਾ ਜੋ ਪਾਲਿਸੀ ਸਰਕਾਰ ਨੇ ਕੋਈ ਫਸਲਾਂ ਖਰੀਦਣੀਆਂ ਨੇ। ਜੇ ਅਮਰੀਕਾ ਨੇ ਬਾਂਹ ਮਰੋੜ ਕੇ ਪਾਕਿਸਤਾਨ ਨੂੰ ਥੱਲੇ ਲਾ ਲਿਆ ਤੇ ਬਾਂਹ ਇੰਡੀਆ ਦੀ ਵੀ ਮਰੋੜੀ ਜਾ ਰਹੀ। ਇੱਕ ਦਿਨ ਇਹ ਵੀ ਆਊਗਾ, ਇਹ ਵੀ ਤੈਅ ਕਰ ਦੇਣਗੇ ਵੀ ਹੁਣ ਨਾ ਤਾਂ ਅਸੀਂ ਫਸਲਾਂ ਦੇ ਰੇਟ ਤੈਅ ਕਰਨੇ ਆ ਤੇ ਨਾ ਸਾਡੀ ਤੁਹਾਡੀ ਸੰਕਟ ਹੋਰ ਗਹਿਰਾ ਹੋਊਗਾ। ਖੇਤੀ ਅੰਦਰ ਖੁਦਕੁਸ਼ੀਆਂ ਲਗਾਤਾਰ ਵੱਧ ਰਹੀਆਂ। ਇੱਕ ਮੈਂ ਤੁਹਾਨੂੰ ਹੋਰ ਨੋਟ ਕਰਾਂਗਾ, ਜਿਹੜੀ ਪਿਛਲੇ ਦਿਨੀ ਘਟਨਾ ਸਾਹਮਣੇ ਆਈ ਆ, ਜਿਹੜਾ ਮਹਾਰਾਸ਼ਟਰ ਦਾ ਪੈਵਾਰ ਕਿਸਾਨ ਸੀ, ਜਿਹੜੀ ਮੂੰਗਫਲੀ ਉਹਦੀ ਮੰਡੀ 'ਚ ਰੁੜਦੀ ਜਾਂਦੀ ਸੀ, ਬੜੀ ਵੀ ਇਹ ਇਕੱਲੇ ਇੱਕ ਕਿਸਾਨ ਦੀ ਦਾਸਤਾਨ ਨਹੀਂ ਹੈਗੀ। ਮਹਾਰਾਸ਼ਟਰ ਜਿਹੜਾ ਕਾਟਨ ਬੈਲਟ ਆ, ਉਹਦੇ ਬਾਰਾਂ ਕਿਸਾਨ ਹਰ ਰੋਜ਼ ਖੁਦਕੁਸ਼ੀਆਂ ਕਰ ਰਹੇ ਨੇ, ਇੱਕ ਦਿਨ ਦਾ ਨਹੀਂ ਹੈਗਾ। ਔਰ ਜੇ ਅਸੀਂ ਕਹਿੰਦੇ ਫਸਲੀ ਬੀਮਾ ਯੋਜਨਾ ਸਾਨੂੰ ਦੇ ਦਿਓ, ਮਤਲਬ ਕੀ ਆ ਵੀ ਭਾਰਤ ਦੀ ਸਰਕਾਰ ਸਾਨੂੰ ਫਸਲੀ ਬੀਮਾ ਯੋਜਨਾ ਦੇ ਦੇਵੇ? ਤੋ ਦੇਸ਼ ਅੰਦਰ ਖੁਦਕੁਸ਼ੀਆਂ ਦਾ ਰੁਝਾਨ ਵੱਧ ਰਿਹਾ, ਕਿਸਾਨ ਕਰਜ਼ਾਈ ਹੈ, ਇਸੇ ਕਰਕੇ ਡਰਦੇ ਕਿਸਾਨਾਂ ਨੂੰ ਕਰਜ਼ਾ ਮੁਕਤੀ ਕੀਤੀ ਜਾਵੇ। ਔਰ ਇਹਦੇ ਨਾਲ ਦੀ ਨਾਲ ਅੱਜ ਜੋ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦਾ ਸਵਾਲ ਆ, ਜਿਹੜਾ ਬਠਿੰਡੇ ਸੀਆਈਏ ਸਟਾਫ ਦੇ ਵਿੱਚ ਨਰਿੰਦਰਦੀਪ ਸਿੰਘ ਜਿਹੜਾ ਪੁਲਿਸ ਕਸਟਡੀ ਵਿੱਚ ਜਿਹਦੀ ਮੌਤ ਹੋ ਗਈ ਆ, ਜਿਹੜੀ ਬਹੁਤ ਗੰਭੀਰ ਆ ਕਿ ਪੰਜਾਬ ਫਿਰ ਉਸ ਕਾਲੇ ਦੌਰ ਵਿੱਚ ਚਲਾ ਗਿਆ। ਇਸ ਤੋਂ ਪਹਿਲੋਂ ਫੇਕ ਇਨਕਾਊਂਟਰ ਜਿਹੜਾ ਨਰਿੰਦਰਦੀਪ ਸਿੰਘ ਦਾ ਸੀ, ਉਹ ਵੀ ਸਾਡੇ ਉਹ ਵੀ ਸਾਡੇ ਨਰਿੰਦਰਦੀਪ ਸਿੰਘ ਤੇ ਇਹ ਨੇ ਆਕਾਸ਼ਦੀਪ ਦਾ ਫੇਕ ਐਨਕਾਊਂਟਰ ਵੀ ਸਾਡੇ ਸਾਹਮਣੇ ਆ। ਤਾਂ ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਭਾਈ ਇਸ ਕਿਸਮ ਦੇ ਹਾਲਾਤ ਵੀ ਪੰਜਾਬ ਅੰਦਰ ਨਹੀਂ ਚਾਹੀਦੇ। ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਪੁਲਿਸ ਦਾ ਹੱਕ ਹੈਗਾ। ਔਰ ਜੇ ਉੱਥੇ ਹੁਣ ਸਾਰਾ ਕੁਝ ਸਾਹਮਣੇ ਆ ਗਿਆ ਤੇ ਜਿਹੜੇ ਵੀ ਪੁਲਿਸ ਅਫਸਰ ਦੋਸ਼ੀ ਨੇ ਉਹਨਾਂ ਖਿਲਾਫ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ ਆ, ਇਹ ਬਖਸ਼ਿਆ ਨਹੀਂ। ਇਹਦੋਂ ਨਾਲ ਦੀ ਨਾਲ ਜਿਹੜਾ ਪਿੰਡ ਕਨਸੋਹਾ ਮੇਰੇ ਖਿਆਲ ਬਠਿੰਡੇ ਦੇ ਵਿੱਚ ਜਿਹੜਾ ਸੀਵਰੇਜ ਦਾ ਮਸਲਾ ਚੱਲ ਰਿਹਾ, ਜਿਸ 'ਚ ਬੀਕੇਯੂ ਸਿੱਧੂਪੁਰ ਦੇ ਬਹੁਤ ਸਾਰੇ ਲੀਡਰ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਆ। ਦੇਖੋ, ਜਿਹੜਾ ਪ੍ਰਦੂਸ਼ਣ ਰੋਕਥਾਮ ਐਕਟ ਇਹ ਗੱਲ ਕਹਿੰਦਾ ਵੀ ਤੁਸੀਂ ਕਿਸੇ ਵੀ, ਜਿਹੜੀਆਂ ਖਬਰਾਂ ਆ ਰਹੀਆਂ ਨੇ ਵੀ ਉਹ ਪਾਣੀ ਕੱਢ ਕੇ ਡਰੇਨ, ਜਿਹਨੂੰ ਅਸੀਂ ਪੰਜਾਬੀ ਆਪਣੇ ਮਾਝੇ 'ਚ ਨਖਾਸੂ ਕਹਿੰਦੇ, ਉੱਥੇ ਪਾਇਆ ਜਾ ਰਿਹਾ। ਪੋਲੂਸ਼ਨ ਐਕਟ ਦੇ ਅਨੁਸਾਰ ਅਸੀਂ ਮੁੱਖ ਮੰਤਰੀ ਨੂੰ ਚੈਲੰਜ ਕਰਦੇ ਵੀ ਜੇ ਉਹ ਐਕਟ ਦੇ ਮੁਤਾਬਕ ਦਿਖਾ ਦੇਣ ਵੀ ਬਰਸਾਤੀ ਨਾਲੇ ਵਿੱਚ ਕਿਸੇ ਵੀ ਕਸਬੇ ਦਾ ਬਗੈਰ ਟ੍ਰੀਟਮੈਂਟ ਪਲਾਂਟ ਲਾਇਆ ਪਾਣੀ ਪਾਇਆ ਜਾ ਸਕਦਾ, ਫਿਰ ਸਾਡੀ ਗੱਲ ਠੀਕ ਹੈ। ਜਿਵੇਂ ਤੁਸੀਂ ਅੰਮ੍ਰਿਤਸਰ 'ਚ ਜਾਣਦੇ ਹੋ, ਆ ਸਾਡਾ ਜਿੰਨਾ ਵੀ ਇਲਾਕਾ ਵਾ, ਤੁਹਾਡੇ ਜਿਹੜਾ ਵੇਰਕਾ ਵਾ, ਜਿੱਥੇ ਦੁੱਧ ਮਿਲਕ ਪਲਾਂਟ, ਉੱਥੋਂ ਸਾਡੀ ਡਰੇਨ ਨਿਕਲਦੀ ਆ। ਔਰ ਜਿੰਨੀਆਂ ਮਜੀਠਾ ਰੋਡ ਤੇ ਫੈਕਟਰੀਆਂ ਨੇ, ਪਾਣੀ ਪਾਉਣ ਦਾ ਇਹਨਾਂ ਕੋਲੇ ਪ੍ਰੋਵੀਜ਼ਨ ਹੈਗੀ ਆ, ਪਰ ਗੰਦਾ ਪਾਣੀ ਪਾਉਣ ਦੀ ਪ੍ਰੋਵੀਜ਼ਨ ਨਹੀਂ ਹੈਗੀ। ਪੂਰਾ ਅੰਮ੍ਰਿਤਸਰ ਦਾ ਏਰੀਆ ਉਹ ਡਰੇਨ ਦੇ ਨਾਲ ਨਾਲ ਇਸ ਗੰਦੇ ਪਾਣੀ ਦੀ ਮਾਰ ਹੇਠ ਆ। ਤੋਂ ਭਗਵੰਤ ਮਾਨ ਸਰਕਾਰ ਨੇ ਪੰਜਾਬੀਆਂ ਨਾਲ ਧਰੋਹ ਕਰਾਇਆ, ਕੇਂਦਰ ਨੇ ਐਕਟ ਲਿਆਂਦਾ ਉੱਨੀ ਸੌ ਚੁਹੱਤਰ ਦੇ ਐਕਟ ਨੂੰ, ਜਿਹੜਾ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਐਕਟ ਦੋ ਹਜ਼ਾਰ ਚੁਹੱਤਰ ਸੀ, ਉਹ 'ਚ ਸੋਧ ਕਰਕੇ ਉਹਨੂੰ ਚੌਵੀ ਬਣਾਇਆ ਗਿਆ। ਔਰ ਭਗਵੰਤ ਮਾਨ ਇੰਨਾ ਮੋਦੀ ਜੀ ਦਾ ਲਾਡਲਾ ਨਿਕਲਿਆ, ਪਹਿਲਾ ਸਟੇਟ ਆ ਜਿਹਨੇ ਇਹਦੇ ਵਿੱਚ ਸੋਧ ਕਰ ਦਿੱਤੀ ਤੇ ਜਿਹੜੀ ਛੇ ਸਾਲ ਦੀ ਸਜ਼ਾ ਸੀਗੀ, ਜਿਹੜੇ ਗੰਦਾ ਪਾਣੀ ਦਰਿਆਵਾਂ 'ਚ ਪਾਉਂਦੇ ਸੀ, ਜ਼ਮੀਨ ਹੇਠ ਪਾਉਂਦੇ ਸੀ, ਉਹ ਸਜ਼ਾ ਖਤਮ ਕਰਕੇ ਇਕੱਲੇ ਜੁਰਮਾਨੇ ਰੱਖ ਦਿੱਤੇ ਆ। ਔਰ ਅਸੀਂ ਤੁਹਾਨੂੰ ਕਈ ਵਾਰੀ ਦੱਸਿਆ ਵੀ ਇੱਥੇ ਤੁਹਾਡੇ ਨਾਲ ਅਮਰ ਕਲਰ ਆ, ਜਿੱਥੇ ਪ੍ਰਦੂਸ਼ਣ ਰੋਕਥਾਮ ਦਾ, ਉਹ ਅਮਰ ਕਲਰ ਫੈਕਟਰੀ ਜੋ ਕੁਝ ਉੱਥੇ ਕੈਮੀਕਲ ਬਣਾਉਂਦੀ ਆ, ਸਾਡੇ ਕਾਨੂੰਨ ਦੇ ਮੁਤਾਬਕ ਅਮਰ ਕਲਰ ਫੈਕਟਰੀ ਅੰਮ੍ਰਿਤਸਰ ਦੇ ਵਿੱਚ ਰਹਿ ਵੀ ਨਹੀਂ ਸਕਦੀ। ਤੋਂ ਸਰਕਾਰ ਜਿਵੇਂ ਕਿਸਾਨਾਂ ਤੇ ਜ਼ਬਰ ਢਾਹ ਕੇ ਜਿਹੜਾ ਵਾ ਉਹਨਾਂ ਨੂੰ ਤਸ਼ੱਦਦ ਕਰਕੇ ਜਿਵੇਂ ਜੇਲ੍ਹਾਂ 'ਚ ਸੁੱਟ ਰਹੀ ਆ, ਇੱਕ ਪੁਲਿਸ ਰਾਜ ਦੀ ਨਿਸ਼ਾਨੀ ਆ। ਜਿਹੜੀ ਮੈਂ ਇੱਕ ਘਟਨਾ ਤੁਹਾਨੂੰ ਦੱਸਿਆ ਵੀ ਪੁਲਿਸ ਰਾਜ ਪੰਜਾਬ ਦੇ ਅੰਦਰੋਂ ਬੰਦ ਹੋਣਾ ਚਾਹੀਦਾ। ਜਿਹੜੀਆਂ F I R F I R ਅਸੀਂ ਕਰਾਉਂਦੇ ਆ, ਇੱਕ ਆੜ੍ਹਤੀਆ ਹੈਗਾ ਜੀ ਕੱਥੂ ਨੰਗਲ ਥਾਣੇ 'ਚ ਪੈਂਦਾ ਹੈਗਾ, ਇਹਦੇ ਵਿੱਚ ਉਹਨੇ ਰਾਤ ਕਿਸਾਨ ਦਲਬੀਰ ਸਿੰਘ ਹੈ ਉਸ ਆੜ੍ਹਤੀ ਦਾ ਨਾਂ ਆ, ਕਿਸਾਨ ਸਾਡੇ ਦਿਲਬਾਗ ਸਿੰਘ ਆ, ਕਿਸਾਨ ਬੈਠਾ, ਇਹਦੀ ਰਾਤ ਦਸ ਵਜੇ ਕਣਕ ਵੱਢ ਲਈ ਉਹਨਾਂ ਰਾਤ ਚੋਰੀ। ਇਹਨਾਂ ਨੇ ਜਦੋਂ ਡਿਪਰੈਸ਼ਨ 'ਚ ਆ ਕੇ ਦਵਾਈ ਪੀ ਲਈ, ਮਸਾਂ ਬਚੇ ਹਸਪਤਾਲ ਤੋਂ ਜਾ ਕੇ, ਅਸੀਂ ਉਹਦੇ ਖਿਲਾਫ ਪਰਚਾ ਕਰਾਇਆ। ਔਰ ਤੁਸੀਂ ਵੇਖੋ ਪਰਚਾ ਅਪ੍ਰੈਲ ਦਾ ਹੋਇਆ ਵਿਆ, ਮਈ ਵੀ ਲੰਘ ਗਈ। ਔਰ ਜਿਹੜੇ ਪੰਜਾਬ ਪੁਲਿਸ ਦੇ ਮੈਂ ਇੱਥੋਂ ਦੇ ਡੀਆਈਜੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਜਿਹੜੇ ਆਈਓ ਨੇ, ਉਹ ਜ਼ਮਾਨਤਾਂ ਕਰਾ ਕੇ ਫਿਰ ਦੱਸਦੇ ਨੇ ਕਿਸਾਨਾਂ ਨੂੰ। ਆਈਓ ਦਾ ਕੰਮ ਹੁੰਦਾ ਪਹਿਲੋਂ ਦੱਸੇ ਵੀ ਤੁਸੀਂ ਆਪਣੀ ਚਾਰ, ਔਰ ਆੜ੍ਹਤੀਏ ਨੂੰ ਗ੍ਰਿਫਤਾਰ ਕੀਤਾ ਹੀ ਨਹੀਂ ਗਿਆ। ਇੱਕ ਮੈਂ ਤੁਹਾਨੂੰ ਹੋਰ ਤੁਹਾਨੂੰ ਦੱਸੂਗਾ ਪੰਜਾਬ ਦਾ ਲਾਅ ਐਂਡ ਆਰਡਰ ਕਿੱਦਾਂ ਵਾ। ਇੱਕ ਸੌ ਸਤਾਨਵੇਂ ਬਟਾ ਚੌਵੀ ਆ, ਆੜ੍ਹਤੀਏ ਦਾ ਕੇਸ ਆ, ਵੱਡੀ ਠੱਗੀ ਮਾਰੀ ਪੰਦਰਾਂ ਸੋਲਾਂ ਲੱਖ ਦੀ। ਉਹ ਚੌਵੀ ਦਾ ਮਤਲਬ ਚੌਵੀ ਦਾ ਸਾਲ ਸੀ, ਪੱਚੀ ਲੰਘ ਗਿਆ, ਛੱਬੀ ਆ ਗਿਆ, ਅਜੇ ਤੱਕ ਉਹ ਟਰੈਵਲ ਏਜੰਟ ਗ੍ਰਿਫਤਾਰ ਨਹੀਂ ਕੀਤਾ। ਅਸੀਂ ਕੱਲ ਵੀ ਐਸਐਸਪੀ ਸਾਹਿਬ ਨੂੰ ਮਿਲੇ, ਹੁਣੇ ਵੀ, ਤੇ ਨਾ ਪੀਓ ਕਰਾਰ ਦਿੱਤਾ ਗਿਆ। ਜਾਣੀ ਇਹ ਹਾਲਾਤ ਨੇ ਥੱਲੇ ਵੀ ਜਿਹੜੀਆਂ ਕਿਤੇ ਐਫ ਆਈ ਆਰ ਹੋ ਵੀ ਜਾਂਦੀ ਆ, ਜਿਹੜੇ ਆਈਓ ਨੇ ਪੰਜਾਬ ਪੁਲਿਸ ਦੇ, ਉਹ ਆਪ ਦੱਸ ਕੇ ਜ਼ਮਾਨਤਾਂ ਕਰਾ ਜਾਂਦੇ ਨੇ ਕਿਸਾਨਾਂ ਕੋਲੇ, ਔਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਹੈਗੀ, ਜੋ ਅਸੀਂ ਸਮਝਦੇ ਹੈਗੇ ਆ। ਲਾਸਟ ਮੈਂ ਕਮੈਂਟ ਕਰੂੰਗਾ ਵੀ ਦੇਖੋ, ਉੱਦਾਂ ਪ੍ਰਧਾਨ ਮੰਤਰੀ ਜੀ ਕਹਿੰਦੇ ਸੀ ਵੀ ਨਾ ਖਾਊਂਗਾ ਤੇ ਨਾ ਖਾਣੇ ਦੂੰਗਾ। ਹੁਣ ਦੋਹਰੇ ਅਡਾਨੀ ਗਰੁੱਪ ਤੇ ਫਿਰ ਦੋਸ਼ ਲੱਗੇ ਨੇ। ਅਮਰੀਕਾ ਦੀ ਜਿਹੜੀ ਵਾਲ ਸਟਰੀਟ ਜਰਨਲ ਰਿਪੋਰਟ ਆਈ ਆ, ਉਹਦੇ ਵਿੱਚ ਉਹਨਾਂ ਕਿਹਾ ਵੀ ਇਹ ਜਿਹੜੀ ਬਾਹਰੋਂ ਸੀਐਨਜੀ ਗੈਸ ਮੰਗਾ ਰਹੇ ਨੇ ਅਨਲੀਗਲ ਢੰਗ ਨਾਲ, ਇਰਾਨ ਇਰਾਕ ਤੇ ਇਲਜ਼ਾਮ ਲੱਗੇ ਨੇ, ਜਿਹਦਾ ਅਡਾਨੀ ਗਰੁੱਪ ਨੇ ਖੰਡਨ ਕੀਤਾ। ਦੂਜੇ ਬੰਨੇ ਉਹ ਮੰਨ ਵੀ ਗਏ ਨੇ ਵੀ ਜਿਹੜੀ ਓਮਾਨ ਬੰਦਰਗਾਹਾਂ ਤੋਂ ਚੀਜ਼ਾਂ ਆ ਰਹੀਆਂ ਨੇ, ਉਹ ਸਾਡੇ ਕਹਿੰਦੇ ਆ ਰਹੀਆਂ ਨੇ ਬੰਦਰਗਾਹ ਤੇ, ਠੀਕ ਆ ਜੀ। ਔਰ ਉਹਦੇ ਵਿੱਚ ਕਹਿੰਦੇ ਆ ਵੀ ਪੂਰੀ ਕੌਮਾਂਤਰੀ ਪਾਰਦਰਸ਼ਤਾ ਰੱਖ ਰਹੇ ਹੈਗੇ। ਇਹ ਤੋਂ ਪਹਿਲੋਂ ਵੀ ਹਿੰਡਨਬਰਗ ਨੇ ਜਿਹੜੀ ਸਾਬਕਾ ਜਿਹੜੀ ਸੇਬੀ ਦੀ ਮੁਖੀ ਸੀ ਮਾਧਵੀ ਜੀ, ਉਹਦੇ ਇਲਜ਼ਾਮ ਲਾਏ ਸੀ, ਉਹਨਾਂ ਨੂੰ ਪੁਲਿਸ ਨੇ ਬਰੀ ਕਰ ਦਿੱਤਾ। ਆ ਜਿਹੜਾ ਪ੍ਰਧਾਨ ਮੰਤਰੀ ਇਹ ਕਹਿੰਦਾ ਸੀ ਵੀ ਨਾ ਖਾਊਂਗਾ ਨਾ ਖਾਣੇ ਦੂੰਗਾ, ਹੁਣ ਭ੍ਰਸ਼ਟਾਚਾਰ ਦੇ ਵੱਡੇ ਘੇਰੇ 'ਚ ਹੈਗਾ ਵਾ। ਤਾਂ ਚਾਹੀਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹਨਾਂ ਗੱਲਾਂ ਦੇ ਜਵਾਬ ਵੀ ਦਿਓ ਵੀ ਇਕੱਲਾ ਕਾਰਪੋਰੇਟ ਦਾ ਬੋਲਬਾਲਾ ਹੀ ਕਿਉਂ ਹੋਵੇ। ਤਾਂ ਇਸ ਕਰਕੇ ਤੁਸੀਂ ਸਾਡੇ ਸ਼ਾਰਟ ਸੱਦੇ ਤੇ ਆਏ। ਆਉਣ ਵਾਲੇ ਸਮੇਂ ਵਿੱਚ ਜਿਵੇਂ ਬਿਜਲੀ ਸੈਕਟਰ ਨੂੰ ਲੈ ਕੇ ਸੰਕਟ ਨੇ, ਭਗਵੰਤ ਮਾਨ ਜੀ ਕਹਿੰਦਾ ਬਿਜਲੀ ਫ੍ਰੀ ਦਾਂਗੇ। ਮੈਂ ਤੁਹਾਨੂੰ ਲੇਟੈਸਟ ਦੱਸਾਂ ਵੀ ਪਾਵਰਕਾਮ ਦਾ ਸੀਐਮਡੀ ਨਹੀਂ ਹੈਗਾ। ਸੀਐਮਡੀ ਹੋਣਾ ਚਾਹੀਦਾ, ਸਰਾਂ ਸਾਹਿਬ ਸੀ, ਉਹ ਚਲੇ ਗਏ। ਔਰ ਜਿਹੜਾ ਪਾਵਰ ਸੈਕਟਰੀ ਸਿਨਹਾ ਸਾਹਿਬ ਨੇ, ਉਹਨੂੰ ਉਹਦਾ ਕਾਰਜ ਭਾਰ ਦਿੱਤਾ ਗਿਆ। ਅਸੀਂ ਕਹਿੰਦੇ ਆ ਵੀ ਜਦੋਂ ਤੁਹਾਡੇ ਕੋਲ ਦਸ ਪੰਦਰਾਂ ਸਪੈਸ਼ਲਿਸਟ ਨੇ, ਜਿਹੜੇ ਵੱਡੇ ਨੇ ਪਾਵਰਕਾਮ ਦੇ ਅਧਿਕਾਰੀ, ਉਹਨਾਂ ਚੋਂ ਕੋਈ ਇੰਜੀਨੀਅਰ ਜਿਹੜਾ ਸਰਕਾਰ ਬੈਟਰ ਸਮਝੇ, ਜਿਹੜਾ ਵਧੀਆ, ਉਹਨੂੰ ਸੀਐਮਡੀ ਲਾਇਆ ਜਾਵੇ। ਜੇ ਸੀਐਮਡੀ ਕੋਈ ਨਹੀਂ ਹੋਊਗਾ ਉੱਥੇ ਪਟਿਆਲੇ ਦੇ ਵਿੱਚ, ਫਿਰ ਬਿਜਲੀ ਦਾ ਕੰਮ ਚੱਜ ਨਾਲ ਨਹੀਂ ਚੱਲ। ਆਈਏਐਸ ਅਫਸਰ ਤਾਂ ਲਾਉਂਦੇ ਨੇ ਵੀ ਜਿਹੜਾ ਪ੍ਰਾਈਵੇਟੇਸ਼ਨ ਕਰਨਾ ਵਾ, ਉੱਤੇ ਸਾਈਨ ਕਰਾਇਆ। ਜਿਵੇਂ ਲਾਲੜੂ ਤੇ ਖਰੜ ਦੀਆਂ ਦੋ ਸਬ ਡਿਵੀਜ਼ਨਾਂ ਪ੍ਰਾਈਵੇਟ ਹੱਥਾਂ ਵਿੱਚ ਦੇਣ ਦਾ ਫੈਸਲਾ ਇਹਨਾਂ ਨੇ ਕਰ ਲਿਆ, ਤੇ ਹੋਰ ਬਿਜਲੀ ਬੋਰਡ ਨੂੰ ਵੀ ਪ੍ਰਾਈਵੇਟ ਹੱਥਾਂ ਦੇਣ ਦੀ ਤਿਆਰੀ ਆ। ਆਉਣ ਵਾਲੇ ਸਮੇਂ 'ਚ ਅੰਦਰ ਖਾਤੇ ਜ਼ਬਰਦਸਤੀ ਚਿੱਪ ਵਾਲੇ ਮੀਟਰ ਲਾਉਣ ਦੀਆਂ ਤਿਆਰੀਆਂ ਹੋ ਰਹੀਆਂ। ਤੇ ਪਾਵਰਕਾਮ ਦੇ ਬਿਜਲੀ ਬੋਰਡ ਦੇ ਮੁੱਦਿਆਂ ਨੂੰ ਲੈ ਕੇ ਤੇ ਹੋਰ ਆਉਣ ਵਾਲੇ ਮੁੱਦਿਆਂ ਨੂੰ ਲੈ ਕੇ ਜਥੇਬੰਦੀ ਆਪਣੇ ਪੱਧਰ ਤੇ ਤਿਆਰੀ ਕਰ ਰਹੀ ਆ। ਜੇਕਰ ਇਸ ਖੇਤਰ ਦੇ ਵਿੱਚ ਸੰਕਟ ਆਇਆ ਤੇ ਅਸੀਂ ਅਸੀਂ ਅੱਜ ਫਿਰ ਈਟੀਓ ਸਾਹਿਬ ਨੂੰ ਕਹਾਂਗੇ ਵੀ ਸੀਐਮਡੀ ਲਾਓ। ਸੀਐਮਡੀ ਬਹੁਤ ਸਾਰੇ ਹੈਗੇ ਨੇ, ਤੇ ਤੁਸੀਂ ਸੀਐਮਡੀ ਕਿਉਂ ਨਹੀਂ ਲਾਉਂਦੇ ਹੈਗੇ? ਤੁਸੀਂ ਇੱਕ ਆਈਏਐਸ ਅਫਸਰ ਨੂੰ, ਜਿਹਦੇ ਕੋਲ ਕੰਮ ਚੰਡੀਗੜ੍ਹ ਦੇ ਵਿੱਚ ਹੀ ਬਹੁਤ ਹੁੰਦਾ ਵਿੱਤ ਦਾ, ਉਹ ਉਹ ਪਾਵਰਕਾਮ ਨੂੰ ਨਹੀਂ ਸੰਭਾਲ ਸਕਦਾ, ਪਾਵਰਕਾਮ ਚੰਗੇ ਢੰਗ ਨਾਲ ਨਹੀਂ ਚੱਲ ਸਕਦਾ। ਸੋ ਅੱਜ ਅਸੀਂ ਪ੍ਰੈਸ ਕਾਨਫਰੰਸ ਵਿੱਚ ਆਹ ਤੁਹਾਨੂੰ ਏਜੰਡਾ ਦੱਸਣਾ ਚਾਹੁੰਦੇ ਸੀ।
ਪੰਧੇਰ ਸਾਹਿਬ, ਤੁਸੀਂ ਜ਼ਮੀਨਾਂ ਦੇ ਘੱਟ ਰੇਟ ਦੀ ਗੱਲ ਕੀਤੀ ਹੈ। ਇਹ ਮਾਮਲਾ ਪਹਿਲਾਂ ਵੀ ਉੱਠਿਆ ਸੀ ਨੈਸ਼ਨਲ ਐਕਸਪ੍ਰੈਸ ਹਾਈਵੇ 'ਚ, ਜਦੋਂ ਜ਼ਮੀਨਾਂ ਲੋਕਾਂ ਦੀਆਂ ਐਕਵਾਇਰ ਕੀਤੀਆਂ ਸੀ।
ਕੁਝ ਜ਼ਮੀਨਾਂ ਦੇ ਰੇਟ ਘੱਟ ਮਿਲੇ ਸੀ, ਕਈਆਂ ਨੂੰ ਸੱਠ ਸੱਠ ਲੱਖ ਮਿਲਿਆ ਸੀ, ਕਈਆਂ ਨੂੰ ਦੋ ਦੋ ਕਰੋੜ ਮਿਲੇ ਸੀ। ਉਦੋਂ ਵੀ ਕੁਝ ਅਫਸਰਾਂ ਦੀ ਜਿਹੜੀ ਇਨਕੁਆਇਰੀ ਲੱਗੀ ਸੀ, ਹਾਲੇ ਤੱਕ ਉਹਨਾਂ ਅਫਸਰਾਂ ਤੇ ਕਾਰਵਾਈ ਨਹੀਂ ਹੋਈ। ਲੱਗਦਾ ਉਦੋਂ ਦੀ ਸਾਰੀਆਂ ਜਥੇਬੰਦੀਆਂ ਨੇ ਇਕੱਤਰ ਹੋ ਕੇ ਗੱਲ ਚੁੱਕੀ ਹੁੰਦੀ ਤੇ ਸ਼ਾਇਦ ਇੱਥੋਂ ਤੱਕ ਅੱਜ ਨੌਬਤਾਂ ਨਾ ਆਉਂਦੀ ਤੁਹਾਨੂੰ।
ਨਹੀਂ, ਮੈਨੂੰ ਲੱਗਦਾ ਪੂਰੇ ਪੰਜਾਬ ਦੇ ਅੰਦਰ ਜਿਹੜੀ ਭਾਰਤਮਾਲਾ ਯੋਜਨਾ ਤਹਿਤ ਜਿਹੜੀ ਜਮਨਾ ਕਟਰਾ ਐਕਸਪ੍ਰੈਸ ਹੋਵੇ, ਊਨਾ ਐਕਸਪ੍ਰੈਸ ਵੇ ਹੋਵੇ, ਹੋਰ ਡਿਵੈਲਪਮੈਂਟ ਲਈ ਸੜਕਾਂ ਜੋ ਦਾਅਵਾ ਕਰਦੇ ਨੇ ਕੱਢ ਰਹੇ ਨੇ।
ਹੂੰ ਹੂੰ ਹੂੰ
ਲਗਭਗ ਜੇ ਹੁਣ ਵੀ ਤੁਸੀਂ ਕਰੋ, ਜਿਹੜੀ ਗੈਸ ਪਾਈਪ ਨਿਕਲ ਰਹੀ ਆ ਪ੍ਰਾਈਵੇਟ ਕਾਰਪੋਰੇਟ ਦੀ, ਤੁਹਾਡੇ ਘਰ ਘਰ ਗੈਸ ਜਾਣੀ ਆ। ਹੁਣ ਆ ਜਿਹੜੀਆਂ ਗੈਸ ਦੀਆਂ ਏਜੰਸੀਆਂ ਵੀ ਫੇਲ ਹੋਣੀਆਂ, ਮੀਟਰ ਲੱਗਣੇ ਨੇ ਤੁਹਾਡੇ ਘਰਾਂ 'ਚ। ਉਹਦੇ ਤਹਿਤ ਲਗਭਗ ਪੰਜਾਬ ਦੇ ਹਰ ਜ਼ਿਲ੍ਹੇ 'ਚ, ਚਾਹੇ ਉਹ ਲੁਧਿਆਣਾ ਸੀ, ਚਾਹੇ ਉਹ ਮੋਗਾ ਸੀ, ਚਾਹੇ ਬਠਿੰਡਾ ਸੀ, ਇਹ ਤੋਂ ਅਗਾਂਹ ਇਵਨ ਦਿਨ ਪਟਿਆਲਾ ਸੀ, ਸਾਡੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਸਾਰੇ ਪੰਜਾਬ ਦੇ ਅੰਦਰ ਜਥੇਬੰਦੀਆਂ ਨੇ ਆਪਣੇ ਪੱਧਰ ਤੇ ਇਹਦਾ ਵਿਰੋਧ ਕੀਤਾ ਹੈਗਾ। ਵਿਰੋਧ ਕਰਕੇ ਮੁੱਦੇ ਉਠਾਏ, ਕਈ ਥਾਵਾਂ ਤੇ ਸਫਲ ਹੋ ਗਏ, ਪੂਰਾ ਤਾਂ ਨਾ ਪਰ ਕਿਸੇ ਹੱਦ ਤੱਕ ਕਿਸਾਨਾਂ ਨੂੰ ਮੁਆਵਜ਼ਾ ਦਿਵਾਉਣ ਵਿੱਚ ਕਾਮਯਾਬ ਹੋ ਗਏ।
ਹੂੰ
ਪਰ ਜਿੱਥੋਂ ਤੱਕ ਸਵਾਲ ਹੈਗਾ, ਜਦੋਂ ਸਰਕਾਰ ਵਹਿੰਦੀ, ਹੁਣ ਸਰਕਾਰ ਮਾਰਚ ਦੇ ਤੋਂ ਮਾਰਚ ਮਹੀਨੇ ਤੋਂ ਲਗਭਗ ਪੁਲਿਸ ਰਾਜ ਹੈ। ਜਿਵੇਂ ਐਸਕੇਐਮ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ ਗਿਆ, ਮੀਟਿੰਗ ਤੋਂ ਉੱਠ ਕੇ ਭੱਜ ਗਏ। ਔਰ ਹੁਣ ਇਹਨਾਂ ਨੂੰ ਲੱਗਦਾ ਵੀ ਇਹ ਸਾਡੇ ਕੋਲ ਸੱਤ ਅੱਠ ਮਹੀਨੇ ਆ, ਵੀ ਗਾਂਹ ਤਾਂ ਇਲੈਕਸ਼ਨ ਆ ਗਈ, ਜਿੰਨਾ ਲੋਕਾਂ ਨੂੰ ਕੁੱਟ ਮਾਰ ਕੇ ਜਿੰਨੇ ਪ੍ਰੋਜੈਕਟ ਆ ਕੰਪਲੀਟ ਕਰ ਦਈਏ, ਤਾਂ ਉਹ ਜ਼ੋਰ ਲੱਗਾ ਹੋਇਆ ਕਿਸਾਨਾਂ ਦੇ ਉੱਤੇ। ਹਾਂ, ਅਸੀਂ ਅਫਸਰਾਂ ਕੱਲਿਆਂ ਨੂੰ ਦੋਸ਼ੀ ਤਾਂ ਮੰਨੀਏ ਵੀ ਜੇ ਉਹਦੇ ਮਗਰ ਮਗਰ ਸਿਆਸਤਦਾਨਾਂ ਦਾ ਹੱਥ ਹੋਵੇ।
ਧਾਂਦਲੀ ਹੋਈ ਅੰਮ੍ਰਿਤਸਰ ਦੇ ਵਿੱਚ ਨੈਸ਼ਨਲ ਹਾਈਵੇ ਨੂੰ ਲੈ ਕੇ?
ਹਾਂਜੀ, ਨਾਲ ਹੀ ਕਿਹੜੀ ਗੱਲ, ਅਸੀਂ ਤਾਂ ਜਿਹੜਾ ਵਰਲਡ ਬੈਂਕ ਵੱਲੇ ਦੇ ਵਿੱਚ ਪ੍ਰੋਜੈਕਟ ਲਾ ਰਿਹਾ, ਜਿਹਦੇ ਵਿੱਚ ਇੱਕ ਅਫਸਰ ਫਸ ਗਿਆ ਸੀ, ਉਹਨੇ ਸੱਤ ਸੱਤ ਲੱਖ ਰੁਪਈਆ ਵਾਪਸ ਮੋੜਿਆ ਇਹਦੇ ਵਿੱਚ।
ਧਾਂਦਲੀ ਹੋਈ ਹੈ ਨੈਸ਼ਨਲ? ਹੂੰ ਹੂੰ
ਜਦੋਂ ਸਾਨੂੰ ਪਤਾ ਵੀ ਉਹਦੇ ਮਗਰ ਇੱਕ ਐਮਪੀ ਫਸਿਆ, ਅਸੀਂ ਚੁੱਪ ਕਰਕੇ ਵੀ ਇਹਨੇ ਤੇ ਇੱਕ ਐਮਪੀ ਸੀ, ਮੌਜੂਦਾ ਐਮਪੀ ਹੈ ਤਰਨਤਾਰਨ ਦਾ, ਉਹਦੇ ਉਹਦਾ ਪਿੱਛੇ ਹੱਥ ਸੀਗਾ।
ਹੂੰ
ਵੱਡੇ ਪੱਧਰ ਤੇ ਤਾਂ ਦੀ ਜਦੋਂ ਮਗਰ ਹੁਕਮਰਾਨ ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕੈਪਟਨ ਵੇਲੇ ਅੰਮ੍ਰਿਤਸਰ ਜ਼ਿਲ੍ਹੇ ਦੀ ਵੱਡਾ ਹਿੱਸਾ ਐਕਵਾਇਰ ਹੋ ਗਿਆ, ਇਹ ਕਹਿੰਦੇ ਸੀ ਅਸੀਂ ਇਨਕੁਆਇਰੀ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ, ਤਾਂ ਹੁਣ ਦੁੱਧ ਪਾਣੀ ਇਕੱਠਾ ਵਿਕੀ ਜਾਂਦਾ, ਨਾ ਦੁੱਧ ਦਾ ਪਤਾ ਲੱਗਦਾ ਨਾ ਪਾਣੀ ਦਾ ਪਤਾ ਲੱਗਦਾ ਸਾਨੂੰ ਕਿੱਧਰ ਤੁਰਿਆ ਜਾਂਦਾ।
ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਤੁਹਾਡੀਆਂ ਪਹਿਲਾਂ ਵੀ ਜਿਹੜੀਆਂ ਮੀਟਿੰਗਾਂ ਹੋਈਆਂ, ਖਨੌਰੀ 'ਚ ਜੋ ਧਰਨਾ ਚੱਲਦਾ ਸੀ, ਕੇਂਦਰ ਸਰਕਾਰ ਨੂੰ ਲੱਗਦਾ ਮੰਨੀ ਵੀ ਵੀ ਇਹ ਜਿਹੜੀ ਆਪਾਂ ਨਹੀਂ ਲਵਾਵਾਂਗੇ, ਪਰ ਹੁਣ ਕੀ ਸਰਕਾਰ ਨੂੰ ਹੋ ਗਿਆ ਧਰਨਾ ਧਰਨਾ ਉਠਾਉਣ ਤੋਂ ਬਾਅਦ?
ਜੇ ਇੰਨੀ ਵਾਰ ਭਗਵੰਤ ਮਾਨ ਥੁੱਕ ਕੇ ਚੱਟ ਗਈ ਆ ਤੇ ਇੱਕ ਇਹਦੇ ਤੇ ਵੀ ਚੱਟ ਜੂ। ਕਹਿੰਦੇ ਤੇ ਸੀਗੇ ਆਪ ਤਾਂ, ਉਹਨਾਂ ਦੀ ਆਡੀਓ ਤੁਸੀਂ ਦੇਖ ਲਓ ਸਾਡੇ ਮੁੱਖ ਮੰਤਰੀ ਦੀ ਵੀ ਇਹ ਜ਼ਬਰਦਸਤੀ ਅਸੀਂ ਲੋਕਾਂ ਤੋਂ ਬਗੈਰ, ਉਹ ਤਾਂ ਕਹਿੰਦੇ ਸਰਕਾਰ ਪਿੰਡਾਂ 'ਚ ਚੱਲਦੀ ਆ।
ਹੂੰ ਹੂੰ
ਮੈਂ ਕਹਿੰਦਾ ਕੋਈ ਪਿੰਡ ਦੱਸ ਦੇਣ ਵੀ ਕਿਹੜੇ ਪਿੰਡ ਤੋਂ ਚੱਲ ਰਹੀ ਆ।
ਹੂੰ
ਹੁਣ ਤਾਂ ਬਕਾਇਦਾ ਇਹ ਵਾਅਦਾ ਸੀ ਵੀ ਇਕੱਤੀ ਮਈ ਤੱਕ ਨਸ਼ਾ ਬੰਦ ਕਰਾਉਣਾ, ਤੇ ਅੱਜ ਵੀ ਖਬਰਾਂ ਲੱਗੀਆਂ ਨੇ ਕਈ ਤੁਹਾਡੇ ਚੈਨਲਾਂ 'ਚ ਨੇ, ਕਈ ਨਿਊਜ਼ 'ਤੇ ਨੇ ਵੀ ਅੱਜ ਵੀ ਨਸ਼ਾ ਫੜਿਆ ਗਿਆ, ਅੱਜ ਵੀ ਪੰਜਾਬ ਦੇ ਅੰਦਰ ਜਿਹੜੇ ਓਵਰਡੋਜ਼ ਨਸ਼ੇ ਨਾਲ ਨੌਜਵਾਨ ਮਾਰੇ ਗਏ ਆ। ਤੇ ਫਿਰ ਇਸ ਕਿਸਮ ਦੀਆਂ ਫੇਕ ਗੱਲਾਂ, ਚਾਹੇ ਚਿੱਪ ਵਾਲੇ ਮੀਟਰ ਤੇ ਹੋਣ, ਚਾਹੇ ਨਸ਼ਿਆਂ ਨੂੰ ਲੈ ਕੇ ਹੋਣ, ਚਾਹੇ ਕਿਸੇ ਵੀ ਵਿਕਾਸ ਦੇ ਨਾਂ ਤੇ ਦਾਅਵਾ ਕਰਦੀ ਹੋਏ, ਭਗਵੰਤ ਮਾਨ ਸਰਕਾਰ ਸਭ ਤੋਂ ਕਮਜ਼ੋਰ ਤੇ ਫੇਲ ਹੋਈ ਸਰਕਾਰ ਹੈ ਜੋ ਸਾਨੂੰ ਲੱਗਦਾ।
ਅੱਜ ਗੈਰ ਰਾਜਨੀਤਿਕ ਮੋਰਚੇ ਵੱਲੋਂ ਜਿਹੜਾ ਸੀ ਡੀਸੀ ਦਫ਼ਤਰਾਂ ਦਾ ਘਿਰਾਓ ਕਰਨਾ ਸੀ, ਪਰ ਤੁਹਾਡੇ ਵੱਲੋਂ ਪੀਸੀ ਕੀਤੀ ਜਾ ਰਹੀ ਆ, ਕੁਝ ਜਥੇਬੰਦੀਆਂ ਮੈਨੂੰ ਲੱਗਦਾ ਨਹੀਂ ਪਹੁੰਚ ਰਹੀਆਂ ਅੱਜ।
ਇਹ ਦੋ ਗੱਲਾਂ ਨੇ ਦੇਖੋ, ਹਰ ਫੋਰਮ ਦਾ ਜਿੱਦਾਂ ਐਸਕੇਐਮ ਹੈਗਾ, ਉਹਦਾ ਆਪਣਾ ਅਧਿਕਾਰ ਖੇਤਰ ਆ, ਕਿਹੜੇ ਮੁੱਦੇ ਤੇ ਲੜਨਾ ਚਾਹੀਦਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ।
ਐਸਕੇਐਮ ਨਾਨ ਪੋਲੀਟੀਕਲ ਦਾ ਆਪਣਾ ਅਧਿਕਾਰ ਖੇਤਰ ਆ।
ਨਹੀਂ ਨਹੀਂ
ਹਾਂ, ਉਹਨਾਂ ਤੇ ਜ਼ਬਰ ਹੋਇਆ, ਉਹਨਾਂ ਕਾਲ ਕੀਤੀ ਹੋਗੀ, ਕੇਐਮਐਮ ਦੀ ਕਾਲ ਨਹੀਂ ਹੈਗੀ।
ਨਹੀਂ ਨਹੀਂ ਹੋਗਾ।
ਅਸੀਂ ਵੈਸੇ ਜ਼ਬਰ ਦੇ ਵਿਰੁੱਧ ਹੈਗੇ ਆ, ਸਮਰਥਨ ਕਰਦੇ ਹਾਂ।
नहीं होगा।
ਹਰ ਇੱਕ ਜਥੇਬੰਦੀ ਦਾ ਆਪਣਾ ਪ੍ਰੋਗਰਾਮ ਹੈਗਾ।
अभी तो कुछ नहीं कहता मैं काल
ਜੇ ਸਾਡੀ ਇਹ ਸਾਂਝੀ ਮੀਟਿੰਗ ਹੋਈ ਹੁੰਦੀ, ਸਾਨੂੰ ਕਾਲ ਕੀਤਾ ਹੁੰਦਾ, ਅਸੀਂ ਵੀ ਸੋਚਦੇ। ਤਾਂ ਆਪਣੇ ਪੱਧਰ ਤੇ ਹਰੇਕ ਜਥੇਬੰਦੀ, ਹਰੇਕ ਫੋਰਮ ਆਜ਼ਾਦੀ ਨਾਲ ਆਪਣੀ ਕਾਲ ਦੇ ਸਕਦਾ।
नहीं होएगा फिर ऐसे नहीं ऑनलाइन
ਸਿੱਧੂਪੁਰ ਜਥੇਬੰਦੀ ਦੇ ਜਿਹੜੇ ਆਗੂ ਨੇ, ਮੈਂ ਜੇਲ੍ਹ ਦੇ ਵਿੱਚ ਬੰਦ ਨੇ ਅੰਮ੍ਰਿਤਸਰ 'ਚ, ਉਹਨਾਂ ਨੂੰ ਛੁਡਾਉਣ ਵਾਸਤੇ ਤੁਹਾਡੇ ਵੱਲੋਂ ਕੋਈ ਕਾਲ ਦਿੱਤੀ ਜਾਏਗੀ ਆਉਣ ਵਾਲੇ ਸਮੇਂ 'ਚ?
ਨਹੀਂ, ਦੇਖੋ, ਅਸੀਂ ਤਾਂ ਕੱਲ ਵੀ ਕਿਹਾ ਸੀ, ਮੈਂ ਕੱਲ ਕਾਕਾ ਸਿੰਘ ਕੋਟਲਾ ਨੂੰ ਖੁਦ ਮਿਲ ਕੇ ਆਇਆ ਸੀਗਾ। ਜੇ ਕਿਤੇ ਸਰਕਾਰ ਅਗਲੇ ਅਗਲੇ ਸਮੇਂ 'ਚ ਅੱਜ ਹੋ ਰਿਹਾ, ਜੇ ਉਹਨਾਂ ਨੂੰ ਨਹੀਂ ਛੱਡਦੀ ਹੈਗੀ, ਤਾਂ ਫਿਰ ਇਹਦੇ ਬਾਰੇ ਆਉਣ ਵਾਲੇ ਸਮੇਂ 'ਚ ਵਿਚਾਰ ਚਰਚਾ ਕਰਾਂਗੇ।
ਭਗਵੰਤ ਮਾਨ ਜੀ ਨੇ ਤੁਹਾਡੇ ਤੇ ਵੀ ਬੜੇ ਇਲਜ਼ਾਮ ਲਾਏ, ਕਹਿੰਦੇ ਹਸਪਤਾਲਾਂ ਦੇ ਵਿੱਚ ਤੁਹਾਡੇ ਹਿੱਸੇ ਨੇ, ਤੁਹਾਡੇ ਪੈਲਸਾਂ ਦੇ ਵਿੱਚ ਹਿੱਸੇ ਨੇ, ਕਾਰੋਬਾਰੀਆਂ 'ਚ ਹਿੱਸੇ ਨੇ ਤੁਹਾਡੇ ਕਿਸਾਨਾਂ ਦੇ।
नहीं, अभी बारह बजे
ਨਹੀਂ, ਅਸੀਂ ਤਾਂ ਸਪਸ਼ਟ ਕਹਿੰਦੇ ਹਾਂ ਵੀ ਭਗਵੰਤ ਮਾਨ ਨੇ ਭੱਜ ਜਾਣਾ ਜੀ।
ਹੂੰ
ਅਸੀਂ ਤਾਂ ਕਹਿੰਦੇ ਭਗਵੰਤ ਮਾਨ ਜੀ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਜੀ, ਖੜੇ ਰਹਿਣ,
कॉल कॉल करता हूँ थोड़ी देर में।
ਹੂੰ ਹੂੰ
ਸਾਨੂੰ ਸੱਦਾ ਦੇਣ। ਹੁਣ ਉਹ ਕਹਿੰਦੇ ਨਾਲੇ ਆਂਦੇ ਪ੍ਰੈਸ ਨੂੰ ਸੱਦ ਕੇ ਤੇ ਮੈਂ ਚਰਚਾ ਕਰਨਾ ਚਾਹੁੰਦਾ।
मैं करता हूँ कॉल।
ਅਸੀਂ ਤਾਂ ਕਿਹਾ ਵੀ ਜਿੱਥੇ ਮਰਜ਼ੀ ਸੱਦੋ, ਜਗ੍ਹਾ ਵੀ ਤੁਹਾਡੀ, ਸਾਨੂੰ ਦੋ ਤਿੰਨ ਦਿਨ ਪਹਿਲਾਂ ਦੱਸ ਦਿਓ, ਜਾਣਾ ਆਉਣਾ ਅਸੀਂ ਪਹੁੰਚ ਜਾਈਏ, ਹੈਨਾ?
ਹੂੰ
ਤੇ ਜਗ੍ਹਾ ਵੀ ਤੁਹਾਡੀ, ਡੇਟ ਵੀ ਤੁਹਾਡੀ, ਤੇ ਚਰਚਾ ਕਰ ਲੈਂਦੇ ਆ। ਹਾਂ, ਜਿੰਨਾ ਕਿਸਾਨ, ਜੇ ਤਾਂ ਭਈ ਕਿਸੇ ਨੇ ਇਮਾਨਦਾਰੀ ਨਾਲ ਕੰਮ ਕੀਤਾ, ਲੀਗਲ ਤਰੀਕੇ ਨਾਲ, ਕਿਸੇ ਦਾ ਹੋਟਲ ਵਿੱਚ ਹਿੱਸਾ ਹੋਣਾ ਕੋਈ ਮਾੜੀ ਗੱਲ ਨਹੀਂ, ਕਿਸੇ ਦਾ ਜਿਹੜਾ ਮਰਜ਼ੀ ਹਿੱਸਾ ਹੋਵੇ। ਜੇ ਤੁਹਾਨੂੰ ਲੱਗਦਾ ਵੀ ਕੋਈ ਅਨਲੀਗਲ ਢੰਗ ਨਾਲ ਜੇ ਕਿਸੇ ਨੇ ਜਾਇਦਾਦ ਬਣਾਈ ਹੈ, ਤੇ ਮੁੱਖ ਮੰਤਰੀ ਤੁਸੀਂ ਜੇ ਤੁਸੀਂ ਦੇਰ ਕੋ ਲਾਉਂਦੇ ਜੇ। ਪਹਿਲੋਂ ਰਵਨੀਤ ਬਿੱਟੂ ਕਹਿੰਦਾ ਵੀ ਇਲੈਕਸ਼ਨਾਂ ਤੋਂ ਬਾਅਦ ਤੁਹਾਡੀ ਜਾਂਚ ਕਰਾਉਣੀ ਹੈ, ਉਹਦਾ ਤੇ ਪਤਾ ਨਹੀਂ ਲੱਗਾ ਅੱਜ ਤੱਕ ਕਿੱਥੇ ਚਲਾ ਗਿਆ। ਹੁਣ ਮੁੱਖ ਮੰਤਰੀ ਸਾਹਿਬ ਦਾਅਵੇ ਕਰਦੇ ਨੇ, ਉਹ ਮੁੱਖ ਮੰਤਰੀ ਸਾਹਿਬ ਦਾਅਵੇ ਕਰਦੇ ਨੇ ਜਿਨ੍ਹਾਂ ਦਾ ਆਪ ਦਾ ਭ੍ਰਸ਼ਟਾਚਾਰ ਦੇ ਵਿੱਚ ਇੱਕ ਐਮਐਲਏ ਆਪ ਫੜਿਆ ਹੋਇਆ। ਉਹ ਮੁੱਖ ਮੰਤਰੀ ਸਾਹਿਬ ਦਾਅਵੇ ਕਰਦੇ ਨੇ ਜਿਨ੍ਹਾਂ ਦੇ ਉੱਤੇ ਜਿਹੜੀਆਂ ਪੰਜਾਬ ਦੇ ਅੰਦਰ ਇਹ ਆਪਣਾ ਡਰਾਈਵਰੀ ਦੀਆਂ ਚੋਣਾਂ ਦੇ ਵਿੱਚ ਉਹਨਾਂ ਦੇ ਇੱਕ ਵਿਧਾਇਕਾ ਤੇ ਲੱਖਾਂ ਰੁਪਏ ਲੈਣ ਦੇ ਦੋਸ਼ ਲੱਗੇ ਨੇ। ਦੋ ਐਮਐਲਏ ਪਹਿਲੋਂ ਫੜੇ ਸੀ ਨਾ ਤੇ ਵੀ ਭ੍ਰਸ਼ਟਾਚਾਰ ਮੁਕਤ ਕਰਨ ਲਈ ਕੀਤਾ। ਅਜੇ ਤੱਕ ਉਹਨਾਂ ਐਮਐਲਏ ਦਾ ਕੀ ਬਣਿਆ? ਉਹ ਵੀ ਉਸੇ ਪਾਰਟੀ 'ਚ ਤੁਰੇ ਫਿਰਦੇ ਨੇ। ਔਰ ਕੋਈ ਵੀ ਪੰਜਾਬ ਦਾ ਅਦਾਰਾ ਇਹੋ ਜਿਹਾ ਹੈ ਨਹੀਂ ਜਿੱਥੇ ਭ੍ਰਸ਼ਟਾਚਾਰ ਨਹੀਂ ਹੈਗਾ। ਹੁਣ ਦੱਸ ਦੇਣ ਵੀ ਮੈਂ ਤਾਂ ਕਹਿੰਦਾ ਵੀ ਜਿਹੜੇ ਚੰਗੀ ਗੱਲ ਹੈ, ਆਮ ਘਰਾਂ ਦੇ ਲੀਡਰ ਆਮ ਆਦਮੀ ਪਾਰਟੀ ਚ ਆਏ, ਭਾਵੇਂ ਕੋਈ ਮੋਬਾਈਲ ਬਣਾਉਂਦਾ ਸੀ, ਕੋਈ ਕਿੱਤਾ ਕਰਦਾ, ਕਿੱਤਾ ਨਹੀਂ ਮਾੜਾ ਹੁੰਦਾ। ਹੁਣ ਮੈਂ ਕਹਿੰਦਾ ਭਗਵੰਤ ਮਾਨ ਜੀ, ਉਹ ਦੇਖ ਲਓ, ਕੋਠੀਆਂ ਅੱਠ ਅੱਠ ਕਿੱਲਿਆਂ 'ਚ ਬਣਾਈ ਜਾਂਦੇ ਨੇ, ਉਹ ਕਿੱਥੋਂ ਆ ਰਹੀਆਂ ਨੇ? ਉਹ ਵਾਜਬ ਢੰਗ ਨਾਲ ਕਮਾਈਆਂ ਕੀਤੀਆਂ ਜਾ ਰਹੀਆਂ ਨੇ।
ਕੀ ਹੁਣ ਕਿਸਾਨ ਜਥੇਬੰਦੀਆਂ ਸਤਾਈ ਦੀਆਂ ਚੋਣਾਂ ਉਡੀਕ ਰਹੀਆਂ ਵੀ ਕਦੋਂ ਲੋਕ?
ਨਹੀਂ, ਇਹ ਨਹੀਂ ਹੈ ਨਾ ਸਤਾਈ ਦੀਆਂ ਇਲੈਕਸ਼ਨਾਂ ਦਾ। ਦੇਖੋ, ਐਡਾ ਵੱਡਾ ਅੰਦੋਲਨ ਲੜਿਆ ਕਿਸਾਨ, ਖੇਤੀ ਅਗਲੇ ਬੰਨੇ ਲਵਾਈ ਦਾ ਸਮਾਂ ਵੀ ਹੈਗਾ, ਉਹ ਸਾਰਿਆਂ ਨੂੰ ਦੇਖਦਿਆਂ ਹੋਇਆਂ ਤਿਆਰੀ ਕਰ ਰਹੇ ਆ। ਔਰ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਵਿੱਚ ਜੋ ਕੁਝ ਮੁੱਖ ਮੰਤਰੀ ਪੰਜਾਬ ਬੋਲ ਰਹੇ ਜਾਂ ਜੋ ਕੇਂਦਰ ਸਰਕਾਰ ਕਰ ਰਿਹਾ, ਅੰਦੋਲਨ ਹੋਊਗਾ, ਉਸ ਅੰਦੋਲਨ ਦੇ ਵਿੱਚ ਅਸੀਂ ਸੱਦਾ ਦੇਣੇ ਆ ਵੀ ਇਹਨੇ ਕਿਸੇ ਨੂੰ ਨਹੀਂ ਬਖਸ਼ਣਾ। ਦੇਖੋ, ਛੋਟੀ ਦੁਕਾਨਦਾਰੀ ਜਿਹਦਾ ਸਰਵੇ ਕਰ ਲਓ ਤੇ ਤੀਹ ਪਰਸੈਂਟ ਦੁਕਾਨਦਾਰੀ ਦਾ ਵਪਾਰ ਆਨਲਾਈਨ ਹੋ ਗਿਆ, ਲਘੂ ਉਦਯੋਗ ਖਤਮ ਹੋ ਰਿਹਾ ਹੈਗਾ ਔਰ ਮਜ਼ਦੂਰ ਦੇ ਸਾਰੇ ਲੇਬਰ ਐਕਟ ਚੇਂਜ ਕੀਤੇ ਜਾ ਰਹੇ ਆ, ਕਿਸਾਨ ਨੂੰ ਮਾਰਿਆ ਜਾ ਰਿਹਾ। ਅਸੀਂ ਕਹਿੰਦੇ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਕਾਰਪੋਰੇਟ ਦਾ ਹਮਲਾ ਵਾ, ਉਹਦੇ ਖਿਲਾਫ ਡਟਣਾ ਪੈਣਾ, ਆਉਣ ਵਾਲੇ ਸਮੇਂ 'ਚ ਡਟਾਂਗੇ।
ਠੀਕ ਹੈ।
ਮਿਹਰਬਾਨੀ।